Punjab Congress ਦੀ ਹੁਣੀ ਮੀਟਿੰਗ ਹੋ ਕੇ ਹਟੀ ਹੈ, ਦੁੱਲੋ ਸਾਹਿਬ ਬਾਹਰ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਦੀ ਮੀਟਿੰਗ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ ਚਰਚਾ ਹੋਈ ਆ? ਕਿਉਂਕਿ ਪਹਿਲੀ ਵਾਰ ਪੰਜਾਬ ਦੇ ਪ੍ਰਭਾਰੀ ਜਿਹੜੇ ਆ ਚੰਡੀਗੜ੍ਹ ਆਏ ਆ ਔਰ ਪੰਜਾਬ ਦੇ ਜਿੰਨੇ ਸੀਨੀਅਰ ਲੀਡਰ ਆ ਉਹਨਾਂ ਨਾਲ ਮੀਟਿੰਗ ਕੀਤੀ ਆ।
ਇਹ ਆਏ ਨੇ, ਉਹਨਾਂ ਨੇ ਅੱਛਾ ਕੀਤਾ ਕਿ ਸਾਰਿਆਂ ਦੀ ਉਹਨਾਂ ਨੇ ਸੀਨੀਅਰ, ਜੂਨੀਅਰ, ਮਿਡਲ ਸਾਰੇ ਜਿਤਨੇ district president, office bearer, ex office bearer, ex block ਪ੍ਰਧਾਨ, ਡਿਸਟ੍ਰਿਕਟ ਸਾਰਿਆਂ ਨੂੰ ਇਹ ਬੁਲਾਇਆ।
ਜੀ ਜੀ
2 ਦਿਨ ਦਾ ਸ਼ਡਿਊਲ ਹੈ ਔਰ ਸ਼ਾਮ ਤੱਕ ਉਹ ਮਿਲਦੇ ਰਹਿਣਗੇ, ਐਸੀ ਗੱਲ ਨਹੀਂ ਹੈ।
ਜੀ।
ਤਾਂ ਚੰਗੀ ਗੱਲ ਕੀਤੀ ਹੈ ਉਹਨਾਂ ਨੇ, ਯਾਦਵ ਸਾਹਿਬ ਨੇ।
ਜੀ ਸਰ, ਕਿਹੜੇ ਮੁੱਦਿਆਂ ਨੂੰ ਲੈ ਕੇ ਚਰਚਾ ਹੋਈ ਆ? ਕਿਉਂਕਿ ਤੁਸੀਂ ਮੀਟਿੰਗ ਦੇ ਵਿੱਚ ਸ਼ਾਮਿਲ ਸੀਗੇ ਮੀਟਿੰਗ 'ਚ।
ਮੌਜੂਦਾ ਪੰਜਾਬ ਦੇ ਹਾਲਾਤ ਜਿਹੜੇ ਨੇ, ਸਰਕਾਰ ਦੀ ਜਿਹੜੀਆਂ ਜ਼ਿਆਦਤੀਆਂ, ਵਿੰਡਿਕਟਿਵਨੈਸ ਹੈ ਉਹ, ਤੇ congress ਨੂੰ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ, ਕਿਵੇਂ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾ ਸਕਦਾ, ਇਹ ਸਾਰੀਆਂ ਗੱਲਾਂ ਤੇ ਇਹਦੇ ਵਿੱਚ ਡਿਸਕਸ ਹੋਈਆਂ ਨੇ।
ਦੁੱਲੋ ਸਾਹਿਬ, ਲੋਕ ਸਭਾ ਚੁਣਾਵ ਸਿਰ ਤੇ ਹੈਗੇ ਆ, ਕਦੀ ਵੀ ਲੋਕ ਸਭਾ ਚੁਣਾਵ ਦੀ ਜਿਹੜੀ ਆ ਘੋਸ਼ਣਾ ਹੋ ਸਕਦੀ ਆ, ਤੇ ਦੂਜੇ ਪਾਸੇ ਇੱਕ ਚਰਚਾ ਚੱਲ ਰਹੀ ਆ ਵੀ congress ਜਿਹੜੀ ਆ ਆਮ ਆਦਮੀ ਪਾਰਟੀ ਨਾਲ ਸ਼ਾਇਦ ਗੱਠਜੋੜ ਕਰਕੇ ਪੰਜਾਬ ਵਿੱਚ ਲੋਕ ਸਭਾ ਦੀਆਂ ਜਿਹੜੀਆਂ 13 ਸੀਟਾਂ ਉਸ 'ਚ ਚੁਣਾਵ ਲੜੇ। ਕੀ ਇਸ ਮੁੱਦੇ ਤੇ ਵੀ ਕੋਈ ਗੱਲਬਾਤ ਹੋਈ?
ਨਹੀਂ, ਚਰਚਾ ਹੋਈ ਹੈ, ਚਰਚਾ ਤਾਂ ਚਰਚਾ ਹੀ ਚਰਚਾ ਜੇ, ਕਿਉਂਕਿ ਜੋ ਅਸ਼ੋਰ ਕੀਤਾ ਗਿਆ ਹੈ ਕਿ ਸਾਡੇ ਜੋ ਟੀਮ ਆਈ ਹੈ, ਇੰਚਾਰਜ ਨੇ ਨਾਲ ਉਹਨਾਂ ਦੇ ਕੋ ਇੰਚਾਰਜ ਹੈ, ਕਿ ਉਹ ਭਾਵ ਪੰਜਾਬ ਦੇ ਸਾਰੇ ਟੌਪ ਤੋਂ ਲੋਅਰ ਲੈਵਲ ਤੱਕ, ਵਿਲੇਜ ਲੈਵਲ ਤੱਕ, ਬਲਾਕ ਪ੍ਰੈਜ਼ੀਡੈਂਟ, ਐਕਸ ਪ੍ਰੈਜ਼ੀਡੈਂਟ, ਸਾਰੇ ਵਰਕਰਾਂ ਦਾ ਭਾਵਨਾਵਾਂ ਪੁੱਛਣ ਆਏ ਨੇ।
ਜੀ। ਬਿਲਕੁਲ ਠੀਕ ਹੈ।
ਜਿੱਥੇ ਇੱਕ ਗੱਲ ਉਹ ਵੀ ਹੈ, ਇੱਕ ਆਰਗੇਨਾਈਜੇਸ਼ਨ ਕਿਵੇਂ ਕਿਵੇਂ ਪ੍ਰੋਗਰਾਮ ਬਣਾਉਣਾ, ਕਿਵੇਂ ਇਕੱਠੇ ਆ ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਹੈ। ਔਰ ਇਹਦੇ ਤਾਂ ਸਿਰਫ ਉਹ ਆਪਣਾ ਵਿਊ ਪੁਆਇੰਟ ਲੈਣ ਆਏ ਨੇ, ਉਹ ਇੱਕ ਬ੍ਰਿਜ ਦੀ ਤੱਕ ਕੰਮ ਕਰ ਰਹੇ ਨੇ ਸੈਂਟਰ ਤੇ ਆਪਣੇ ਪੰਜਾਬ ਲਈ, ਪਰ ਪੰਜਾਬ ਦਾ ਨੈਸ਼ਨਲ ਲੈਵਲ ਨਾਲੋਂ ਵੱਖਰਾ ਇੰਟਰਸਟ ਹੈ, ਕਿਉਂਕਿ ਬਾਰਡਰ ਸਟੇਟ ਹੈ, ਇੱਥੇ ਦਾ ਕਲਚਰ, ਇੱਥੇ ਦੀ ਸੱਭਿਅਤਾ, ਇੱਥੇ ਦਾ ਪੋਲੀਟੀਕਲ ਸਿਸਟਮ, ਔਰ ਸਭ ਤੋਂ ਬੜੀ ਗੱਲ ਤਾਂ ਮੇਨ ਆਪੋਜੀਸ਼ਨ ਪਾਰਟੀ ਹੈ, ਠੀਕ ਹੈ।
ਜੀ। ਬਿਲਕੁਲ ਠੀਕ ਹੈ ਜੀ। ਜੀ।
ਔਰ ਮੈਨੂੰ ਯਕੀਨ ਹੈ ਕਿ ਉਹ ਪੰਜਾਬ ਦੇ ਕੋਈ ਐਸੀ ਚੀਜ਼ ਦਿੱਲੀ ਹਾਈ ਕਮਾਂਡ congress ਪਾਰਟੀ ਸਾਡੀ ਨਹੀਂ ਕਰੇਗੀ ਜਿਹਦੇ ਨਾਲ ਪੰਜਾਬ ਦੇ ਵਿੱਚ congress ਦਾ ਨੁਕਸਾਨ ਹੋਵੇ।
ਦੁੱਲੋ ਸਾਹਿਬ, ਮੇਰੀ ਕਈ ਲੀਡਰਾਂ ਨਾਲ ਗੱਲ ਹੋਈ congress ਦੇ, ਜਿਹੜੇ ਕਿ ਪੰਜਾਬ congress ਦੇ, ਉਹ ਇਸ ਹੱਕ 'ਚ ਨਹੀਂ ਹੈ। ਦੁੱਲੋ ਸਾਹਿਬ ਦਾ ਆਪਣਾ ਪਰਸਨਲ ਰਾਏ ਕੀ ਹੈ ਵੀ ਜਦ ਆਮ ਆਦਮੀ ਪਾਰਟੀ ਨਾਲ ਸਮਝੌਤਾ ਹੁੰਦਾ ਹੈ ਤਾਂ congress ਨੂੰ ਬੈਨੀਫਿਟ ਹੋਏਗਾ ਜਾਂ ਨੁਕਸਾਨ ਹੋਏਗਾ?
ਦੇਖੋ, ਅਸੀਂ ਕਿਹਾ ਵੀ ਪੰਜਾਬ ਦੇ ਵਿੱਚ ਕਿਉਂਕਿ ਆਪੋਜੀਸ਼ਨ ਪਾਰਟੀ ਹੈ,
ਜੀ ਬਿਲਕੁਲ, ਮੇਨ ਆਪੋਜੀਸ਼ਨ।
ਉਹ ਰੂਲਿੰਗ ਪਾਰਟੀ ਹੈ, ਅਕਾਲੀ ਦਲ ਬੈਕਫੁੱਟ ਤੇ ਚਲਿਆ ਗਿਆ, ਫਿਰ ਉਹਦਾ ਕੀ ਹੋਊਗਾ?
ਹਾਂਜੀ, ਬਿਲਕੁਲ ਠੀਕ ਹੈ ਜੀ।
ਜੇ ਆਪਾਂ ਵੈਸੇ ਵੀ ਸੋਚੀਏ ਤੇ ਵੈਸੇ ਸੋਚੀਏ, ਨੁਕਸਾਨ ਤਾਂ ਫਿਰ ਪਾਰਟੀ ਦਾ ਹੀ ਹੋਏਗਾ।
ਜੀ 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 ਜੀ
ਇਸ ਕਰਕੇ ਜੋ ਵਰਕਰ ਚਾਹੁੰਦਾ
ਜੀ
ਦੇਖੋ ਜੀ, ਜੇ ਕੋਈ ਸਮਝੌਤਾ ਇੰਪੋਜ਼ ਹੁੰਦੇ ਨੇ, ਵਰਕਰ ਨਹੀਂ ਕੰਮ ਕਰਨਾ, ਵਰਕਰ ਨਹੀਂ ਬੂਥ ਸੰਭਾਲਣੇ, ਵਰਕਰ ਨਹੀਂ ਸਭ ਕੁਝ ਕਰਨਾ ਹੈ।
ਬਿਲਕੁਲ, ਵਰਕਰ ਬੜਾ ਇੰਪੋਰਟੈਂਟ ਰੋਲ ਹੈ।
ਵਰਕਰ ਤੋਂ ਬਿਨਾਂ ਕੁਛ ਗੱਲ ਨਹੀਂ ਬਣਦੀ। ਇਸ ਕਰਕੇ ਵਰਕਰ, congress ਦੇ ਵਰਕਰਾਂ ਦਾ ਸੈਂਟੀਮੈਂਟ, ਉਹ ਜੋ ਚਾਹੁੰਦੇ ਨੇ, ਉਹਨਾਂ ਦੀ ਜੋ ਸੋਚ ਹੈ, ਉਹਦੇ 'ਤੇ ਕੰਮ ਕਰਨਾ ਚਾਹੀਦਾ।
ਦੋਸਤੋ, ਮੇਰਾ ਲਾਸਟ ਕੁਐਸਚਨ ਹੈ, Navjot Singh Sidhu ਕਹਿੰਦੇ ਵੱਖਰੀਆਂ ਰੈਲੀਆਂ ਕਰ ਰਹੇ ਆ, congress ਦੇ ਕਈ ਲੀਡਰ ਜਿਹੜੇ ਆ ਨਾਰਾਜ਼ ਚੱਲ ਰਹੇ ਨੇ ਔਰ ਉਹਨਾਂ ਨੇ ਸ਼ਾਇਦ ਮੀਟਿੰਗ ਦਾ ਬਾਈਕਾਟ ਵੀ ਕੀਤਾ। ਉਹਨਾਂ ਦਾ ਕਹਿਣਾ ਵੀ ਜਿੰਨਾ ਚਿਰ ਨਵਜੋਤ ਸਿੰਘ।
ਇਹ ਤਾਂ ਵੀ ਮੈਂ ਸਮਝਦਾ ਉਹ ਐਸੇ ਹੀ ਕਈ ਸਮਝਦਾਰ ਬੰਦੇ ਨੇ, ਕੋਈ ਐਸੀ ਗੱਲ ਨਹੀਂ। ਉਹਨਾਂ ਨੇ ਯਾਦਵ ਸਾਹਿਬ ਤੋਂ ਪਰਮਿਸ਼ਨ ਜ਼ਰੂਰ ਲਈ ਹੋਊਗੀ ਜਾਂ ਉਹਨਾਂ ਦੇ ਨੋਟਿਸ 'ਚ ਲਿਆਂਦੀ ਹੋਊਗੀ, ਠੀਕ ਹੈ। ਜਿੱਥੋਂ ਇਹ ਚਰਚਾ ਜਿਹੜੀ ਹੈ ਤਾਂ ਮੀਡੀਆ ਗਰਮ ਕਰਨ ਲਈ ਕਰ ਦਿੰਦਾ ਕਈ ਵਾਰੀ।
ਚਲੋ ਠੀਕ ਹੈ। ਇਹ ਸੀਗੇ ਪੰਜਾਬ congress ਦੇ ਸੀਨੀਅਰ ਲੀਡਰ ਔਰ ਇਹਨਾਂ ਦਾ ਮੰਨਣਾ ਹੈ ਕਿ ਅਗਰ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਨਾ ਹੈ ਤਾਂ ਉਹ ਵਰਕਰਾਂ ਦੀ ਰਾਏ ਜਿਹੜੀ ਆ ਪਾਰਟੀ ਨੂੰ ਜ਼ਰੂਰ ਲੈਣੀ ਚਾਹੀਦੀ ਹੈ ਔਰ ਵਰਕਰਾਂ ਦੀ ਰਾਏ ਦੇ ਅਨੁਸਾਰ ਹੀ ਕੋਈ ਸਮਝੌਤਾ ਜਿਹੜਾ ਹੈ ਉਹ ਕਰਨਾ ਚਾਹੀਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera TV ਲਈ ਚੰਡੀਗੜ੍ਹ ਤੋਂ।